ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਆਪ ਸਭ ਨੂੰ ਪਿਆਰ ਭਰਿਆ ਜੈ ਮਸੀਹ ਕੀ ਪ੍ਰਵਾਨ ਹੋਏ। ਉਮੀਦ ਕਰਦੀ ਹਾਂ ਕਿ ਅੱਜ ਦੇ ਟੌਪਿਕ ਦੇ ਦੁਆਰਾ ਤੁਸੀਂ ਵੱਡੇ ਆਨੰਦ ਨੂੰ ਪ੍ਰਾਪਤ ਕਰੋਗੇ, ਆਨੰਦਿਤ ਹੋਵੋਗੇ। ਸੋ ਅੱਜ ਦੇ ਟੌਪਿਕ ਦਾ ਨਾਮ ਹੈ ਸਿੱਖੀ ਦਾ ਦੁਸ਼ਮਣ। ਸੋ ਸਿੱਖੀ ਦੇ ਦੁਸ਼ਮਣ ਦੇ ਬਾਰੇ ਵਿੱਚ ਮੈਂ ਦੱਸਦੀ ਜਾਵਾਂ, ਉਹਦਾ ਨਾਮ ਹੈ ਪਰਮਜੀਤ ਸਿੰਘ ਕਾਲੀ। ਸੋ ਪਿਛਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਉਹਦੇ ਬਚਨਾਂ ਦੇ ਨਾਲ, ਗੰਦੇ ਸ਼ਬਦਾਂ ਦੇ ਨਾਲ ਪੰਜਾਬ ਜਿਹੜਾ ਹੈ ਪੂਰਾ ਹਿੱਲ ਗਿਆ ਹੈ, ਪੂਰਾ ਸੰਸਾਰ ਜਿਹੜਾ ਹਿੱਲ ਚੁੱਕਿਆ ਹੈ। ਸੋ ਮੈਂ ਪਰਮਜੀਤ ਸਿੰਘ ਕਾਲੀ ਨੂੰ ਉਹਦੇ ਸਵਾਲ ਦਾ ਜਵਾਬ ਦੇਣਾ ਚਾਹੁੰਦੀ। ਮੈਂ ਬਾਈਬਲ ਵਿੱਚੋਂ ਨਹੀਂ ਦੱਸਾਂਗੀ ਕਿਉਂਕਿ ਮੇਰਾ ਪਰਮੇਸ਼ਰ ਮੈਨੂੰ ਅਲਾਉ ਨਹੀਂ ਕਰ ਰਿਹਾ ਕਿ ਮੈਂ ਪਰਮੇਸ਼ਰ ਦੇ ਵਚਨ ਤੇਰੇ ਜੈਸੇ ਇਨਸਾਨ ਦੇ ਅੱਗੇ ਪਾਵਾਂ। ਇਨਸਾਨ ਕਹਿਣ ਦਾ, ਸੁਣਨ ਦਾ ਵੀ ਹੱਕਦਾਰ ਤੂੰ ਨਹੀਂ ਹੈ, ਕਿਉਂਕਿ ਮੇਰਾ ਪਰਮੇਸ਼ਰ ਕਹਿੰਦਾ ਕਿ ਸੂਰਾਂ ਅੱਗੇ ਮੋਤੀ ਨਾ ਪਾਓ। ਸੋ ਮੈਂ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਦੱਸਾਂਗੀ ਕਿ ਤੂੰ ਪਿਤਾ ਦਾ ਨਾਮ, ਪ੍ਰਭੂ ਯਿਸੂ ਮਸੀਹ ਦੇ ਪਿਤਾ ਦਾ ਨਾਮ ਪੁੱਛਿਆ ਹੈ। ਪ੍ਰਭੂ ਯਿਸੂ ਮਸੀਹ ਦਾ ਪਿਤਾ ਦਾ ਨਾਮ ਪੜ੍ਹ ਮੇਰੇ ਨਾਲ, ਗੁਰੂ ਗ੍ਰੰਥ ਸਾਹਿਬ ਜੀ ਨੂੰ ਖੋਲ, ਪੰਨਾ ਨੰਬਰ 1245 ਨੂੰ ਖੋਲ ਤੇ ਉਹਦੇ ਵਿੱਚ ਦੇਖ, ਲਿਖਿਆ ਕਿ ਪਿਤਾ ਹਮਾਰੇ ਪ੍ਰਗਟ ਮੰਝ, ਕਿ ਜਿਹੜਾ ਸਾਡਾ ਪਿਤਾ ਹੈ ਪ੍ਰਗਟ ਹੋਇਆ ਤੇ ਉਹਨੇ ਸੰਸਾਰ ਨੂੰ ਚਲਾਇਆ ਹੈ। ਫਿਰ ਲਿਖਿਆ ਪਿਤਾ ਪੁੱਤਰ ਰਲ ਕੀਨੀ ਸਾਂਝ। ਪਿਤਾ ਕੌਣ ਹੈ? ਅਕਾਲ ਪੁਰਖ, ਜਿਹਨੂੰ ਤੁਸੀਂ ਆਖਦੇ ਹੋ, ਜਿਹਨੂੰ ਅਸੀਂ ਯਹੋਵਾ ਆਖਦੇ ਹਾਂ, ਪਰਮੇਸ਼ਰ ਆਖਦੇ ਹਾਂ। ਪੁੱਤਰ ਕੌਣ ਹੈ? ਯਿਸੂ, ਜਿਹਨੂੰ ਅਸੀਂ ਆਖਦੇ ਹਾਂ। ਲਿਖਿਆ ਕਿ ਪਿਤਾ ਤੇ ਪੁੱਤਰ ਨੇ ਸਾਂਝ ਪਾਈ ਤੇ ਸੰਸਾਰ ਨੂੰ ਚਲਾਇਆ ਹੈ। ਫਿਰ ਲਿਖਿਆ ਕਰੋ ਨਾਨਕ ਗੁਰੂ ਪਿਤਾ ਪਤੀ ਜੇ, ਕਿ ਕਹਿੰਦਾ ਕਿ ਇਹਨਾਂ ਜਿਹੜਾ ਗੁਰੂ ਹੈ, ਗੁਰੂ ਪ੍ਰਭੂ ਯਿਸੂ ਮਸੀਹ ਹੈ, ਉਹਨੂੰ ਪਰਮੇਸ਼ਰ ਨੇ ਭੇਜਿਆ ਹੈ। ਫਿਰ ਲਿਖਿਆ ਪਿਤਾ ਪੁੱਤਰ ਏਕ ਹੀ ਰੰਗ ਭੀਜੇ, ਕਿ ਪਿਤਾ ਤੇ ਪੁੱਤਰ ਵਿੱਚ ਕੋਈ ਭਿੰਨ ਨਹੀਂ ਹੈ, ਕੋਈ ਭੇਤ ਨਹੀਂ ਹੈ, ਇੱਕ ਹੀ ਹੈ। ਪਿਤਾ ਤੇ ਪੁੱਤਰ ਇੱਕ ਹੈ। ਮੈਂ ਬਾਈਬਲ ਦਾ ਹਵਾਲਾ ਨਹੀਂ ਇੱਥੇ ਦੇਣਾ ਚਾਹੁੰਦੀ ਕਿਉਂਕਿ ਮੇਰਾ ਪਰਮੇਸ਼ਰ ਅਲਾਉ ਨਹੀਂ ਕਰ ਰਿਹਾ ਕਿ ਤੈਨੂੰ ਬਾਈਬਲ ਦਾ ਹਵਾਲਾ ਦੇ ਕੇ ਦੱਸਾਂ। ਸੋ ਇਹਦੇ ਵਿੱਚੋਂ ਹੀ ਤੂੰ ਸਮਝ ਕਿ ਪਿਤਾ ਤੇ ਪੁੱਤਰ ਇੱਕ ਹੈ, ਅਕਾਲ ਪੁਰਖ ਤੇ ਪ੍ਰਭੂ ਯਿਸੂ ਮਸੀਹ ਇੱਕ ਹੈ। ਕਿਉਂਕਿ ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ ਕਿ ਸ਼ਬਦ ਧਰਤੀ ਸ਼ਬਦ ਆਕਾਸ਼, ਸ਼ਬਦੋ ਸ਼ਬਦ ਪਾਇਆ ਪ੍ਰਕਾਸ਼। ਹੁਣ ਸ਼ਬਦ ਤੂੰ ਜਾਣਨਾ ਚਾਹੁੰਦਾ ਕੌਣ ਹੈ? ਸ਼ਬਦ ਪ੍ਰਭੂ ਯਿਸੂ ਮਸੀਹ ਹੈ। ਸ਼ਬਦ ਧਰਤੀ ਸ਼ਬਦ ਆਕਾਸ਼, ਸ਼ਬਦੋ ਸ਼ਬਦ ਪਾਇਆ ਪ੍ਰਕਾਸ਼। ਜਿਹਦੇ ਪਿਓ ਦਾ ਨਾਮ ਤੂੰ ਪੁੱਛਣਾ ਚਾਹੁੰਦਾ ਹੈ, ਉਹਦੇ ਵਿੱਚ ਦੱਸਿਆ ਗਿਆ। ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹ ਕੌਣ ਸ਼ਬਦ ਹੈ। ਮੇਰੇ ਹੱਥ ਬੰਨੇ ਹੋਏ ਬਾਈਬਲ ਦੀ ਤਾਲੀਮ ਨਾਲ, ਕਿਉਂਕਿ ਮੈਂ ਮਜਬੂਰ ਹੋ ਰਹੀ ਹਾਂ ਕਿ ਇੱਕ ਸ਼ਬਦ ਜਿਹੜਾ ਤੈਨੂੰ ਬਾਈਬਲ ਦੇ ਵਿੱਚੋਂ ਦੱਸਾਂ, ਸ਼ਾਇਦ ਤੇਰੀਆਂ ਅੱਖਾਂ ਇਸ ਸ਼ਬਦ ਦੇ ਨਾਲ ਖੁੱਲ ਜਾਣ। ਲਿਖਿਆ ਯੋਹੰਨਾ ਦੀ ਇੰਜੀਲ 1 ਅਧਿਆਇ 1 ਵਿੱਚ, ਆਦਿ ਵਿੱਚ ਸ਼ਬਦ ਸੀ, ਸ਼ਬਦ ਪਰਮੇਸ਼ਰ ਦੇ ਸੰਗ ਸੀ, ਸ਼ਬਦ ਹੀ ਪਰਮੇਸ਼ਰ ਸੀ, ਸ਼ਬਦ ਹੀ ਪਰਮੇਸ਼ਰ ਸੀ ਤੇ ਇਹੋ ਆਦਿ ਵਿੱਚ ਪਰਮੇਸ਼ਰ ਦੇ ਸੰਗ ਸੀ ਤੇ ਸਭੋ ਕੁਝ ਇਸ ਦੇ ਦੁਆਰਾ ਰਚਿਆ ਗਿਆ ਤੇ ਰਚਨਾ ਵਿੱਚੋਂ ਇੱਕ ਵੀ ਵਸਤ ਇਸ ਤੋਂ ਬਿਨਾਂ ਨਹੀਂ ਰਚੀ ਗਈ।
ਹੁਣ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਇਸੇ ਸ਼ਬਦ ਦਾ ਜ਼ਿਕਰ ਕਰ ਰਹੇ ਨੇ। ਕਹਿ ਰਹੇ ਨੇ ਕਿ ਸ਼ਬਦ ਤੋਂ ਧਰਤੀ ਰਚੀ ਗਈ ਤੇ ਸ਼ਬਦ ਤੋਂ ਆਕਾਸ਼ ਰਚਿਆ ਗਿਆ ਤੇ ਸ਼ਬਦ ਦੇ ਦੁਆਰਾ ਸੰਸਾਰ ਰਚਿਆ ਗਿਆ। ਤਾਂ ਬਾਈਬਲ ਬਿਆਨ ਕਰਦੀ ਹੈ ਕਿ ਸੱਚਮੁੱਚ ਸ਼ਬਦ ਦੇ ਦੁਆਰਾ ਰਚਨਾ ਹੋਈ ਤੇ ਸ਼ਬਦ ਹੀ ਪਰਮੇਸ਼ਰ ਹੈ, ਸ਼ਬਦ ਹੀ ਪਰਮੇਸ਼ਰ ਹੈ, ਯਿਸੂ ਹੀ ਪਰਮੇਸ਼ਰ ਹੈ। ਪਿਤਾ ਹੁਣ ਕਿੱਥੇ ਚਲੇ ਗਿਆ? ਪਿਤਾ ਦੀ ਕੋਈ ਗੁੰਜਾਇਸ਼ ਨਹੀਂ, ਪਿਤਾ ਵੀ ਉਹ ਖੁਦ ਹੈ ਤੇ ਪੁੱਤਰ ਵੀ ਉਹ ਖੁਦ ਹੈ। ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਇੰਨੀ ਗੱਲ ਪਾਈ ਜਾਂਦੀ ਹੈ ਤੇ ਸਮਝ ਲੈਣਾ ਚਾਹੀਦਾ ਹੈ ਸਾਨੂੰ, ਕਿਉਂਕਿ ਬਾਈਬਲ ਅਗਰ ਤੁਸੀਂ ਪੜ੍ਹੋਗੇ ਤਾਂ ਸ਼ਾਇਦ ਤੈਨੂੰ ਉਹ ਗੱਲ ਦੀ ਸਮਝ ਨਾ ਲੱਗੇ। ਫਿਰ ਲਿਖਿਆ ਹੈ ਕਿ ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਪੰਨਾ ਨੰਬਰ 628 ਨੂੰ ਸ਼ਲੋਕ ਮਹੱਲਾ 5 ਨੂੰ ਜਦੋਂ ਪੜ੍ਹਦੇ ਹਾਂ ਤੇ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਪਰਮੇਸ਼ਰ ਦਿੱਤਾ ਬੰਨਾ ਤੇ ਦੁੱਖ ਰੋਗ ਦਾ ਬੇੜਾ ਭੰਨਾ। ਭਾਵ ਕਿ ਪਰਮੇਸ਼ਰ ਨੇ ਇੱਕ ਸਾਨੂੰ ਪੁੱਤਰ ਬਖਸ਼ਿਆ ਹੈ ਜਿਹਨੇ ਸਾਡੇ ਦੁੱਖਾਂ ਨੂੰ, ਸਾਡੀਆਂ ਬਿਮਾਰੀਆਂ ਨੂੰ ਖਤਮ ਕੀਤਾ ਹੈ। ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਮ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਫਰਮਾਉਂਦੇ ਹਨ ਕਿ ਆਦ ਅੰਤ ਸੇ ਏਕ ਅਵਤਾਰਾ ਸੋਹੀ ਸਮਝੋ ਗੁਰੂ ਹਮਾਰਾ। ਕਹਿੰਦਾ ਜਿਹੜਾ ਸ਼ੁਰੂ ਤੋਂ ਲੈ ਕੇ ਆਖਰ ਤੱਕ ਹੈ ਉਹੀ ਸਾਡਾ ਗੁਰੂ ਹੈ, ਉਹੀ ਸਾਡਾ ਪਰਮੇਸ਼ਰ ਹੈ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਕਹਿਣਾ ਹੈ। ਤੇ ਪ੍ਰਭੂ ਯਿਸੂ ਮਸੀਹ ਕਹਿੰਦੇ ਹਨ ਕਿ ਮੈਂ ਆਦ ਤੇ ਅੰਤ ਹਾਂ, ਮੈਂ ਅਲਫਾ ਤੇ ਓਮੇਗਾ ਹਾਂ, ਮੈਂ ਸ਼ੁਰੂ ਤੇ ਆਖਰ ਹਾਂ। ਇਹ ਪ੍ਰਭੂ ਯਿਸੂ ਮਸੀਹ ਨੇ ਆਪਣੇ ਆਪ ਨੂੰ ਕਿਹਾ ਹੈ। ਜਿਹੜਾ ਸ਼ੁਰੂ ਤੇ ਆਖਰ ਹੈ ਉਹਦਾ ਪਿਤਾ ਕੌਣ ਹੋ ਸਕਦਾ ਹੈ? ਫਿਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਫਰਮਾਉਂਦੇ ਹਨ ਰਹਿਰਾਸ ਦੇ ਵਿੱਚ 315 ਦੇ ਵਿੱਚ, ਪੁਨ ਰਾਖਸ਼ ਕਾ ਕਾਟਾ ਸੀਸਾ ਸ੍ਰੀ ਅਸਕੇਤ ਜਗਤ ਕੇ ਈਸਾ। ਹੁਣ ਇੱਥੇ ਦੇਖ, ਆਪਣੇ ਕੰਨਾਂ ਨੂੰ ਖੋਲ, ਜਿਹੜਾ ਹੈ ਰਾਖਸ਼ ਦਾ ਸਿਰ ਕਿੰਨੇ ਕੱਟਿਆ? ਪ੍ਰਭੂ ਯਿਸੂ ਮਸੀਹ ਨੇ। ਔਰ ਮੌਤ ਉੱਤੇ ਫਤਿਹ ਕਿੰਨੇ ਪਾਈ? ਪ੍ਰਭੂ ਯਿਸੂ ਮਸੀਹ ਨੇ। ਮੁਰਦਿਆਂ ਵਿੱਚੋਂ ਜਿਉਂਦੇ ਕੌਣ ਹੋਏ? ਪ੍ਰਭੂ ਯਿਸੂ ਮਸੀਹ। ਇਸੇ ਕਰਕੇ ਕਿਹਾ ਗਿਆ ਹੈ ਕਿ ਸ੍ਰੀ ਅਸਕੇਤ ਜਗਤ ਕੇ ਈਸਾ, ਕਿ ਪ੍ਰਭੂ ਯਿਸੂ ਮਸੀਹ ਪੂਰੇ ਸੰਸਾਰ ਦੇ ਮਸੀਹਾ ਹਨ, ਪੂਰੇ ਸੰਸਾਰ ਦੇ ਪਰਮੇਸ਼ਰ ਹਨ। ਔਰ ਤੂੰ ਪ੍ਰਭੂ ਯਿਸੂ ਮਸੀਹ ਨੂੰ ਗਲਤ ਸ਼ਬਦਾਂ ਦੇ ਨਾਲ ਜਿਹੜਾ ਹੈ ਵਰਤੋਂ ਕੀਤੀ ਹੈ। ਮੈਂ ਉਮੀਦ ਕਰਦੀ ਹਾਂ ਇਸ ਵੀਡੀਓ ਦੇ ਦੁਆਰਾ ਤੈਨੂੰ ਇਹ ਸਮਝ ਲੱਗੀ ਹੋਏਗੀ ਕਿ ਪ੍ਰਭੂ ਯਿਸੂ ਮਸੀਹ ਕੌਣ ਹੈ। ਅਗਰ ਅਜੇ ਵੀ ਨਹੀਂ ਸਮਝ ਲੱਗੀ ਤੇ ਤੂੰ ਸਾਨੂੰ ਕਿਸੇ ਵੀ ਮਸੀਹੀ ਸਾਡੇ ਪਾਸਟਰ ਸਾਹਿਬਾਨ ਨੂੰ ਖੋਲ ਕੇ ਪੁੱਛ, ਤੈਨੂੰ ਖੋਲ ਕੇ ਦੱਸਣਗੇ ਕਿ ਪ੍ਰਭੂ ਯਿਸੂ ਮਸੀਹ ਦਾ ਪਿਤਾ ਕੌਣ ਹੈ। ਮਿੱਟੀ ਦੀ ਤੂੰ ਜ਼ਿਕਰ ਕੀਤੀ ਹੈ, ਮਿੱਟੀ ਤੋਂ ਤੈਨੂੰ ਮੂਰਖਾ ਬਣਾਇਆ ਗਿਆ ਹੈ, ਮਿੱਟੀ ਤੋਂ ਤੈਨੂੰ ਤੇ ਮੈਨੂੰ ਘੜਿਆ ਪਰਮੇਸ਼ਰ ਨੇ, ਉਸ ਪਰਮੇਸ਼ਰ ਨੂੰ ਜਿਹਦਾ ਤੂੰ ਪਿਓ ਪੁੱਛ ਰਿਹਾ ਹੈ। ਹੁਣ ਲਿਆ ਉਹ ਵਚਨ ਦੇ ਵਿੱਚ ਲਿਖਿਆ ਕਿ ਉਹਨੇ ਮਿੱਟੀ ਲਈ ਤੇ ਮਿੱਟੀ ਨੂੰ ਗੋਇਆ ਤੇ ਮਨੁੱਖ ਨੂੰ ਰਚਿਆ। ਤੇ ਮਿੱਟੀ ਤੇ ਤੂੰ ਆ, ਮੇਰਾ ਪਰਮੇਸ਼ਰ ਨਹੀਂ ਮਿੱਟੀ ਤੋਂ ਰਚਿਆ ਗਿਆ, ਤੂੰ ਮਿੱਟੀ ਤੋਂ ਰਚਿਆ ਗਿਆ ਹੈ। ਆਪਣੀ ਸੋਚ ਨੂੰ ਖੋਲ।
ਫਿਰ ਪਰਮੇਸ਼ਰ, ਮੈਂ ਆਪਣੇ ਸਿੱਖ ਵੀਰਾਂ ਦਾ ਬੜਾ ਆਦਰ ਕਰਦੀ ਹਾਂ, ਪਰ ਇਸ ਜਿਹੜਾ ਪਰਮਜੀਤ ਸਿੰਘ ਹੈ, ਇਸ ਤੋਂ ਸਾਨੂੰ ਵੱਡੀ ਕ੍ਰਿਸਚਨ ਭਾਈਚਾਰੇ ਨੂੰ ਜਿਹੜੀ ਵੱਡੀ ਠੇਸ ਲੱਗੀ ਹੈ, ਇਸੇ ਦਾ ਹੀ ਕਾਰਨ ਹੈ ਕਿ ਅੱਜ ਮਸੀਹੀ ਲੋਕ ਜਿਹੜੇ ਹਨ ਉਹ ਆਪਣੇ ਆਪ ਤੋਂ ਬਾਹਰ ਹੋ ਰਹੇ ਨੇ। ਮੈਨੂੰ ਪਤਾ ਹੈ ਕਿ ਬਹੁਤ ਸਾਰੇ ਜਿਹੜੇ ਸਿੱਖ ਭਾਈ ਨੇ ਉਹ ਸਾਡੇ ਨਾਲ ਨੇ, ਉਹ ਸਾਡੇ ਸਪੋਰਟ ਕਰ ਰਹੇ ਨੇ, ਇਸ ਦੁੱਖ ਦੇ ਵਿੱਚ ਸ਼ਾਮਲ ਨੇ। ਮੈਂ ਉਹਨਾਂ ਸਿੱਖਾਂ ਭਾਈਆਂ ਭੈਣਾਂ ਦਾ ਸਤਿਕਾਰ ਕਰਦੀ ਹਾਂ ਜਿਹੜੇ ਇਸ ਦੁਰਵਚਨਾਂ ਦੇ ਸ਼ਬਦਾਂ ਦੇ ਨਾਲ ਦੁਖੀ ਨੇ। ਉਮੀਦ ਕਰਦੀ ਹਾਂ ਕਿ ਇਹ ਵਚਨ ਜਿਹੜੇ ਹਨ ਤੁਹਾਨੂੰ ਅੱਛੇ ਲੱਗੇ ਹੋਣਗੇ। ਇਹ ਵਚਨ ਜਿਹੜੇ ਹਨ ਸਿੱਖ ਇਜ਼ਮ ਨੂੰ ਉੱਚਾ ਕਰਨ ਵਾਸਤੇ ਨੇ, ਤਾਂ ਕਿ ਇਹੋ ਜਿਹੜੇ ਸ਼ਰਾਰਤੀ ਲੋਕ ਨੇ ਉਹ ਇਸ ਗੱਲ ਨੂੰ ਸਮਝ ਸਕਣ ਕਿ ਤੁਸੀਂ ਐਕਚੁਅਲ ਪ੍ਰਭੂ ਯਿਸੂ ਮਸੀਹ ਦੀ ਤੋਹੀਨ ਨਹੀਂ ਕੀਤੀ, ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕੀਤੀ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਭੂ ਯਿਸੂ ਮਸੀਹ ਦੇ ਬਾਰੇ ਵਿੱਚ ਖੋਲ-ਖੋਲ ਕੇ ਬਿਆਨ ਕਰ ਰਹੇ ਨੇ ਤੇ ਤੇਰੇ ਤੇ ਪ੍ਰਕਾਸ਼ ਨਹੀਂ ਅਜੇ ਖੁੱਲਿਆ, ਕਿਉਂਕਿ ਤੂੰ ਪਰਮੇਸ਼ਰ ਨੂੰ ਨਹੀਂ ਪਾਇਆ। ਜੇ ਤੂੰ ਪਰਮੇਸ਼ਰ ਨੂੰ ਪਾਇਆ ਹੁੰਦਾ ਤੇ ਇਹ ਜਿਹੜਾ ਅੱਜ ਸਾਡੇ ਤੇ ਪ੍ਰਕਾਸ਼ ਖੁੱਲਾ ਹੈ ਤੇਰੇ ਤੇ ਵੀ ਖੁੱਲ ਜਾਂਦਾ। ਸੋ ਆਪਣੇ ਆਪ ਨੂੰ ਨੀਵਿਆਂ ਕਰ, ਮਾਫੀ ਮੰਗ, ਕਿਉਂਕਿ ਮਸੀਹੀ ਕੌਮ, ਮਸੀਹੀ ਲੋਕ, ਮਸੀਹੀਆਂ ਦਾ ਪਰਮੇਸ਼ਰ ਮਸੀਹ ਮਾਫ ਕਰਨ ਦੀ ਜਿਹੜਾ ਦਿਲ ਰੱਖਦੇ ਨੇ, ਕਿਉਂਕਿ ਵਚਨ ਸਾਨੂੰ ਮਾਫੀ ਦੇਣ ਵਾਸਤੇ ਤਿਆਰ ਕੀਤਾ ਹੋਇਆ ਹੈ। ਜਦ ਤੱਕ ਤੂੰ ਮਾਫੀ ਨਹੀਂ ਮੰਗੇਗਾ ਤਦ ਤੱਕ ਮਸੀਹੀ ਕੌਮ ਜਿਹੜੀ ਹੈ ਸ਼ਾਂਤੀ ਦੇ ਨਾਲ ਨਹੀਂ ਬੈਠੇਗੀ। ਸੋ ਮੇਰੀ ਤੇਰੇ ਅੱਗੇ ਬੇਨਤੀ ਹੈ ਕਿ ਪੰਜਾਬ ਦੀ ਸ਼ਾਂਤੀ ਨੂੰ ਬਣਾਈ ਰੱਖਣ ਵਾਸਤੇ ਆਪਣੇ ਆਪ ਨੂੰ ਨੀਵਿਆਂ ਕਰ, ਕਿਉਂਕਿ ਤੂੰ ਵੀ ਇਹ ਸੁਣਿਆ ਹੈ ਤੇ ਮੈਂ ਵੀ ਇਹ ਸੁਣਿਆ ਹੈ ਕਿ ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ ਤੇ ਸਿੰਬਲਾਂ ਗਮਾਨ ਨਾ ਕਰੀ। ਸੋ ਤੂੰ ਨੀਵਾਂ ਹੋ ਤੇ ਪਰਮੇਸ਼ਰ ਤੈਨੂੰ ਉੱਚਾ ਕਰੇਗਾ। ਇਹ ਮਸੀਹੀ ਕੌਮ ਜਿਹੜੀ ਹੈ ਤੈਨੂੰ ਸਲੂਟ ਕਰੇਗੀ। ਕਿਉਂ? ਕਿਉਂਕਿ ਤੂੰ ਆਪਣੇ ਆਪ ਨੂੰ ਨੀਵਾਂ ਜਦ ਕਰੇਗਾ। ਪਰ ਜਦ ਤੱਕ ਤੂੰ ਮਾਫੀ ਨਹੀਂ ਮੰਗੇਗਾ, ਮਸੀਹੀ ਕੌਮ ਚੀਖ ਚੀਖ ਕੇ ਆਪਣੇ ਇਨਸਾਫ ਦੇ ਵਾਸਤੇ ਪੂਰੇ ਸੰਸਾਰ ਨੂੰ ਹਿਲਾਵੇਗੀ। ਪ੍ਰਭੂ ਯਿਸੂ ਮਸੀਹ ਮੇਰੀ ਮਸੀਹੀ ਕੌਮ ਨੂੰ ਇਸੇ ਤਰ੍ਹਾਂ ਜਜ਼ਬਾ ਦੇਵੇ ਔਰ ਮੇਰੇ ਸਿੱਖ ਭਾਈਆਂ ਭੈਣਾਂ ਨੂੰ ਇਸੇ ਤਰ੍ਹਾਂ ਸਾਡੇ ਨਾਲ ਖੜੇ ਰਹਿਣ ਵਾਸਤੇ ਹਿੰਮਤ ਤੇ ਤਾਕਤ ਦੇਵੇ। ਔਰ ਪਰਮਜੀਤ ਸਿੰਘ ਕਾਲੀਆ, ਆਪਣੇ ਆਪ ਨੂੰ ਨੀਵਿਆਂ ਕਰ ਤਾਂ ਕਿ ਤੇਰੇ ਜੀਵਨ ਦੇ ਉੱਤੇ ਸੁੱਖ ਦੇ ਦਿਨ ਆਉਣ, ਸੁੱਖ ਦੇ ਦਿਨ ਪ੍ਰਾਪਤ ਕਰੇ। ਆਪਣੇ ਆਪ ਨੂੰ ਖਾਲੀ ਕਰ। ਪ੍ਰਭੂ ਯਿਸੂ ਮਸੀਹ ਦੇ ਨਾਮ ਕੀ ਜੈ।